ਇੱਕ ਤਾਂ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰੂੰਗਾ, ਭਗਵੰਤ ਮਾਨ ਜੀ, ਤੁਸੀਂ ਲੋਕਾਂ ਦੇ ਅੰਦਰ ਗੱਬਰ ਸਿੰਘ ਵਾਂਗੂ ਮਸ਼ਹੂਰ ਹੋ ਜਾਓਗੇ ਘੱਟੋ ਘੱਟ ਆਪੋਜੀਸ਼ਨ 'ਚ। ਉਹ ਜਿਵੇਂ ਪਹਿਲਾਂ ਕਹਿੰਦੇ ਸੀ ਨਾ ਵੀ ਕਹਿੰਦਾ ਬੇਟਾ ਸੋ ਜਾ, ਜਵਾਕ ਰੋਂਦਾ, ਕਹਿੰਦਾ ਬੇਟਾ ਸੋ ਜਾ, ਗੱਬਰ ਸਿੰਘ ਆ ਜਾਏਗਾ। ਇਹ ਕਾਂਗਰਸੀਆਂ ਦੇ ਘਰੇ ਆ ਗੱਲ ਹੋ ਜੀ, ਬਾਹਲਾ ਖੰਘਿਆ ਤੇ ਦੇਖੀ ਕਿਤੇ ਭਗਵੰਤ ਮਾਨ ਆ ਜਾਊਗਾ। ਇਹ ਤਾਂ ਰਾਤ ਨੂੰ ਉੱਠ ਉੱਠ ਕੇ ਭੱਜਣਗੇ। ਇਹਨਾਂ ਦੀ ਮੈਚੁਰਿਟੀ ਦੇ ਉੱਤੇ ਹੋ ਸਕਦਾ, ਜਿਵੇਂ ਜਵਾਕ ਨੂੰ ਸ਼ੁਰੂ 'ਚ ਕੋਈ ਜੋ ਦੇਖ ਦੇਖਦਾ ਹੈ, ਡਿਵੈਲਪਮੈਂਟ, ਮੈਂਟਲ ਡਿਵੈਲਪਮੈਂਟ ਤੇ ਅਸਰ ਪਊਗਾ ਵੀ ਆ ਜਿਹੜਾ ਖੌਫ ਦੀ ਭਾਵਨਾ ਹੈ, ਤੇ ਉਸ ਤੋਂ ਡਰਾਣਾ ਛੱਡਣ। ਜੇ ਕਾਰਵਾਈ ਕਰਨੀ ਕਰਕੇ ਨੱਕੀ ਕਰਨ। ਰੋਜ਼-ਰੋਜ਼ ਦਾ ਕੀ ਖੇਡ ਪਾਇਆ? ਕਿਸੇ ਨੂੰ ਕਹਿ ਰਹੇ ਸੋਨੇ ਦੇ ਬਿਸਕੁਟ, ਕਿਸੇ ਨੂੰ ਕਹਿੰਦੇ ਅਬੁਲ ਖੁਰਾਣਾ, ਕਿਸੇ ਨੂੰ ਕਹਿੰਦੇ ਬੱਸਾਂ ਦੀ ਬਾਡੀ ਖੋਲ ਲੂੰਗਾ। ਕੋਈ ਖੋਲ ਕੇ ਨੱਕੀ ਕਰੋ। ਹੁਣ ਤਿੰਨਾਂ ਨੂੰ ਫਾਇਰ ਟੰਗ ਰੱਖਿਆ ਵੀ ਕਦੋਂ ਕਰਨਗੇ, ਨਹੀਂ ਕਰਨਗੇ। ਇਸ ਤਰ੍ਹਾਂ ਡਰਾਣਾ ਧਮਕਾਣਾ ਬੰਦ ਕਰਨ, ਕਾਰਵਾਈ ਕਰਨੀ ਹੈ ਕਰਨ, ਨਹੀਂ ਲੋਕਾਂ ਨੂੰ ਦੱਸ ਦੇਣ ਵੀ ਇਹ ਤਾਂ ਮੇਰੇ ਚੇਲੇ ਚਾਂਟੇ ਹੈ ਸਾਡੇ, ਮਤਲਬ ਜੇ ਵੀ ਆਪੋਜੀਸ਼ਨ ਹੈਗੀ ਤੇ ਨਾ ਇਹਨਾਂ ਨੂੰ ਕੁਝ ਕਰਨਾ। ਲੋਕਾਂ ਨੂੰ ਗੁੰਮਰਾਹ ਕਰਤਾ, ਦੇਖੋ ਜੀ ਮੈਂ ਦਾਬਾ ਮਾਰਿਆ, ਕੋਈ ਦਾਬੇ ਦੂਬੇ ਨਹੀਂ ਇਕੱਠੇ।